ਹਾਂਜੀ, ਸਭ ਤੋਂ ਪਹਿਲਾਂ ਸਰਬੱਤ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਪਿਛਲੇ ਸਮੇਂ ਦੇ ਵਿੱਚ ਪ੍ਰਧਾਨ ਰਹੇ ਪੰਥ ਰਤਨ ਜਥੇਦਾਰ ਸਰਦਾਰ ਗੁਰਚਰਨ ਸਿੰਘ ਟੌਹੜਾ, ਉਹਨਾਂ ਦੀ 100 ਸਾਲਾ ਜਨਮ ਸ਼ਤਾਬਦੀ ਨੂੰ ਮਨਾਉਂਦਿਆਂ ਹੋਇਆਂ ਜਥੇਦਾਰ ਸਤਵਿੰਦਰ ਸਿੰਘ ਜੀ ਟੌਹੜਾ, ਮੈਂਬਰ ਐਸਜੀਪੀਸੀ ਵੱਲੋਂ ਇੱਥੇ ਵੱਡੇ ਪੱਧਰ ਦੇ ਉੱਤੇ ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਮਹਾਨ ਦਸਤਾਰ ਮੁਕਾਬਲੇ ਜਿਹੜੇ ਉਹ ਸ਼ੁਰੂ ਕਰਵਾਏ ਗਏ ਨੇ, ਜਿਸ ਦੇ ਵਿੱਚ ਬੱਚੇ ਅਤੇ ਬੱਚੀਆਂ, ਲੜਕੇ ਤੇ ਲੜਕੀਆਂ ਦੋਹਾਂ ਦੇ ਦਸਤਾਰ ਮੁਕਾਬਲੇ ਉਹ ਕਰਵਾਏ ਜਾ ਰਹੇ ਨੇ, ਜਿਸ ਦੇ ਵਿੱਚ ਕੈਸ਼ ਪ੍ਰਾਈਜ਼ ਰੱਖਿਆ ਗਿਆ। ਤੇ ਵੱਡੀ ਗੱਲ ਇਹ ਵੀ ਹੈ ਕਿ ਇਸ ਮੁਕਾਬਲੇ ਦੇ ਵਿੱਚ ਬੀਬੀਆਂ ਦੇ ਦਸਤਾਰ ਮੁਕਾਬਲਿਆਂ ਦੇ ਵਿੱਚ 10 ਜਿਹੜੀਆਂ ਲੜਕੀਆਂ ਨੇ ਉਹ ਪ੍ਰਮੁੱਖ ਤੌਰ ਤੇ ਉੱਤੇ ਜਿਨ੍ਹਾਂ ਜਿਹੜੀ ਵਧੀਆ ਦਸਤਾਰ ਸਜਾਉਂਦੀਆਂ ਨੇ ਤੇ ਗੁਰਮਤਿ ਦੇ ਪ੍ਰਸ਼ਨ ਵਧੀਆ ਬਖੂਬੀ ਤਰੀਕੇ ਨਾਲ ਜੋ ਦੱਸ ਸਕਦੀਆਂ, ਉਹਨਾਂ ਦੇ ਉੱਤਰ ਦੇ ਸਕਦੀਆਂ, ਉਹਨਾਂ ਨੂੰ ਵੀ ਕੈਸ਼ ਪ੍ਰਾਈਜ਼ ਦਿੱਤਾ ਜਾਵੇਗਾ। ਇੱਕ ਬਹੁਤ ਵਧੀਆ ਉਪਰਾਲਾ ਵੀ, ਕਿਉਂਕਿ ਜਿਸ ਪ੍ਰਕਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਖਦੇ ਨੇ, "ਨਾਪਾਕ ਪਾਕ ਕਰ ਹਦੂਰ ਹਦੀਸਾ, ਸਾਬਤ ਸੂਰਤ ਦਸਤਾਰ ਸਿਰਾ।" ਤੇ ਮਹਾਰਾਜ ਕਹਿੰਦੇ, "ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ", ਕਿ ਜਿਹੜਾ ਸਾਬਤ ਸੂਰਤ ਹੈ ਗੁਰਸਿੱਖ ਨੇ ਰਹਿਣਾ। ਤੇ ਉਸੇ ਜਜ਼ਬੇ ਨੂੰ ਅੱਗੇ ਮੋਟੀਵੇਟ ਕਰਦਿਆਂ ਹੋਇਆਂ ਇਹ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਨੇ, ਤਾਂ ਕਿ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਪਤਿਤਪੁਣਾ ਉਹਨੂੰ ਠੱਲ੍ਹ ਪਾਇਆ ਜਾ ਸਕੇ ਤੇ ਬੱਚੇ ਦੁਬਾਰਾ ਮੁੜ ਸਰਦਾਰੀਆਂ ਵੱਲ ਪ੍ਰੇਰਿਤ ਹੋਣ। ਇਸ ਕਰਕੇ ਇਸ ਪ੍ਰਕਾਰ ਦੇ ਉਪਰਾਲੇ ਉਹ ਹੁੰਦੇ ਰਹਿਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਸਿਮਰ ਕੌਰ ਹੈ ਤੇ ਮੈਂ ਨਾਭੇ ਤੋਂ ਆਈ ਹਾਂ। ਇੱਥੇ ਅੱਜ ਦਸਤਾਰਬੰਦੀ ਕੰਪੀਟੀਸ਼ਨ ਹੈ, ਜਿਹਦੇ ਵਿੱਚ ਕਿ ਲੜਕਿਆਂ ਤੇ ਲੜਕੀਆਂ ਨੇ ਭਾਗ ਲਿਆ ਦਸਤਾਰਬੰਦੀ ਕੰਪੀਟੀਸ਼ਨ ਦੇ ਵਿੱਚ। ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਬੱਚਿਆਂ ਨੂੰ ਸਿੱਖੀ ਵੱਲ ਪ੍ਰੇਰਿਤ ਕਰਨ ਦਾ, ਬਾਣੀ ਦੇ ਨਾਲ ਨਾਲ ਬਾਣੇ ਦੇ ਨਾਲ ਵੀ ਜੋੜਨ ਦਾ। ਜਿਵੇਂ ਗੁਰਬਾਣੀ ਦੇ ਵਿੱਚ ਦੱਸਿਆ ਗਿਆ ਹੈ, "ਸਾਬਤ ਸੂਰਤ ਦਸਤਾਰ ਸਿਰਾ।" ਮਹਾਰਾਜ ਦਾ ਫਰਮਾਨ ਹੈ ਕਿ ਸਾਬਤ ਸੂਰਤ ਹੋਣਾ ਚਾਹੀਦਾ ਸਾਨੂੰ ਤੇ ਦਸਤਾਰ ਸਾਡੇ ਸਿਰ ਤੇ ਸਜਾਈ ਹੋਣੀ ਚਾਹੀਦੀ ਹੈ। ਦਸਤਾਰ ਦਾ ਬਹੁਤ ਮਹੱਤਵ ਹੈ ਸਾਡੇ ਕੌਮ ਦੇ ਵਿੱਚ। ਦਸਤਾਰ ਇੱਕ ਮੁਕਟ ਦੀ ਤਰ੍ਹਾਂ ਹੈ ਸਾਡੇ ਲਈ। ਮਹਾਰਾਜ ਨੇ ਇਹ ਸਾਨੂੰ ਬਖਸ਼ੀ ਹੈ। ਸਿੰਘਾਂ ਦੇ ਨਾਲ ਨਾਲ ਕੌਰ ਨੂੰ ਵੀ ਦਸਤਾਰ ਬਖਸ਼ੀ ਹੈ ਮਹਾਰਾਜ ਨੇ।
ਕਿੰਨੀ ਦੇਰ ਹੋ ਗਈ ਬੇਟਾ ਇਹ ਕੰਪੀਟੀਸ਼ਨਾਂ 'ਚ ਜਾਂਦੇ ਹੋਏ ਤੁਹਾਨੂੰ?
ਮੈਂ ਜੀ ਇਸੇ ਸਾਲ ਤੋਂ ਕੰਪੀਟੀਸ਼ਨ ਦੇ ਵਿੱਚ ਜਾਣਾ ਸ਼ੁਰੂ ਕੀਤਾ ਹੈ ਜੀ।
ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਹੋਰ ਬੱਚਿਆਂ ਨੂੰ ਜਿਹੜੇ ਕਿ?
ਇਹੀ ਸੰਦੇਸ਼ ਹੈ ਜੀ ਕਿ ਬਾਣੀ ਨਾਲ ਜੁੜੋ, ਬਾਣੇ ਨਾਲ ਜੁੜੋ। ਆਪਣਾ ਭਵਿੱਖ ਸੁਰੱਖਿਅਤ ਤਾਂ ਹੀ ਰਹੂਗਾ ਜੇ ਆਪਾਂ ਬਾਣੀ ਤੇ ਬਾਣੇ ਨਾਲ ਜੁੜਾਂਗੇ। ਨਹੀਂ, ਨਸ਼ਿਆਂ ਨੇ ਤਾਂ ਪੰਜਾਬ ਦੀ ਜੜ੍ਹ ਖੋਖਲੀ ਕਰਤੀ। ਹਲੇ ਵੀ ਸਾਡੇ ਕੋਲ ਸਮਾਂ ਹੈਗਾ, ਹਲੇ ਵੀ ਕਹਿ ਸਕਦੇ ਹਾਂ ਕਿ ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਨਸ਼ਿਆਂ ਤੋਂ ਦੂਰ ਰਹੋ ਤੇ ਬਾਣੀ ਤੇ ਬਾਣੇ ਨਾਲ ਜੁੜੋ, ਮਹਾਰਾਜ ਨਾਲ ਜੁੜੋ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਸਾਹਿਬ ਕੌਰ ਜੀ ਦਾ ਨਿੱਘਾ ਪਿਆਰ ਪਾਓ।